ਮੇਰਾ ਪੋਤਾ ਵਾ ਤੇ ਇਹਦੀ ਜਦੋਂ ਮਾਂ ਸਾਢ ਕੇ ਚਲ ਗਈ ਆ ਤੇ ਨਾ ਤਿੰਨਾਂ ਦਿਨਾਂ ਦਾ ਸਾਮਣਾ ਮੈਂ ਪਾਲਣ ਦੀ ਮੋੜੋਂ ਨਹੀਂ ਚੁੱਕਿਆ ਨੀ ਇਹਨੂੰ ਤੇ ਸਾਲਕ ਦਾ ਜਦੋਂ ਸਾਢ ਕੇ ਚਲ ਗਈ ਆ ਤੇ ਸਾਲ ਦੇ ਵਿੱਚ 4 ਸਾਲ ਹੋ ਗਏ ਮੇਰੇ ਪੁੱਤ ਪੂਰੇ ਹੋਏ ਨੇ ਉਦੋਂ ਦਾ ਸਮਝਣਾ ਮਹਿਪਾਲ ਨੇ ਇਹਨਾਂ ਨੂੰ 7 ਸਾਲ ਸੱਤ ਸਾਲ ਹੋ ਗਿਆ ਇਹ ਕੀ ਘਟਨਾ ਕੀ ਵਾਪਰੀ ਕਿਦਾਂ ਇਹ ਵਾਪਰੀ ਆ ਭੀ ਇਹਨਾਂ ਨੂੰ ਕੁੱਤੇ ਖਾ ਗਏ ਆ ਬਾਹਰ ਗਿਆ ਹੀ ਮੁੰਡਿਆ ਨਿਆਣਿਆਂ ਨਾਲ ਫਿਰਨਾ ਉਹ ਭੱਜ ਆਏ ਆ ਇੱਕ ਤੇ ਚੋਨੇ 'ਚ ਬੈ ਗਏ ਨੇ ਵੇਖੇ ਇਹਨੂੰ ਠੇਡਾ ਲੱਗ ਗਿਆ ਪਰ ਨਾ ਉੱਥੇ ਕੁੱਤੇ ਬੈਠੇ ਕੁੱਤਿਆਂ ਨੇ ਇਹਨੂੰ ਫੜ ਲਿਆ ਹਾਂਜੀ ਤੇ ਕਿੰਨਾ ਖੋਇਆ ਹੋਇਆ ਬਹੁਤ ਜ਼ਖਮੀ ਹੋਇਆ ਵਾ ਸਿਰੇ ਦੇ 100 ਟੰਕਾ ਸਿਰ 'ਚ ਤੇ ਤੋਂ ਅੱਜ ਪਤਾ ਨਹੀਂਗਾ ਕਿੰਨਾ ਕੰਕੜਾ ਕਾਲੇ ਉਹਨਾਂ ਦੇਖਣ ਵਾਲਿਆਂ ਨੇ ਕੀ ਦੱਸਿਆ ਜਾਂ ਡਾਕਟਰ ਦੇਖਣ ਵਾਲਾ ਡਾਕਟਰ ਉਹਨਾਂ ਨੇ ਦੱਸਿਆ ਹੀ ਪਈ ਇਹਨੂੰ ਨਾ ਹੀ ਖੜਨ ਦੀ ਕੋਈ ਕੰਮ ਨਹੀਂ ਆ ਏਦਾਂ ਮੁੱਦਾ ਪਿਆ ਹੀ ਕਹਿੰਦੇ ਪੂਰਾ ਹੋ ਗਿਆ ਵਾ ਤੇ ਇੱਕ ਕਾਰਡੀਓਮੈਨ ਦਾ ਡਾਕਟਰ ਆ ਉਹਨੇ ਜਿਹੜੇ ਮੂੰਹ 'ਚ ਪਾਇਆ ਉਹ ਕਹਿੰਦਾ ਨਹੀਂ ਇਹ ਅਜੇ ਤਾਂ ਸਰੀਰ ਵੀ ਗਰਮ ਹੈ ਹੱਥ ਵੀ ਹਿਲਾਉਂਦੇ ਆ ਤੈਨੂੰ ਝੁੱਕ ਕੇ ਲੈ ਜਾਓ ਫੇ ਬਟਾਲੇ ਖੜਿਆ ਉੱਥੋਂ ਵੀ ਜਵਾਬ ਹੋ ਗਿਆ ਤੇ ਅਡੇ ਉਰੇ ਪੰਜ ਗ੍ਰਾਂ ਹੀ ਲੈਂਦਾ ਉੱਥੇ ਵੀ ਜਵਾਬ ਹੋ ਗਿਆ ਫਿਰ ਇੱਥੇ ਲੈਂਦਾ ਫਿਰ ਇਥੋਂ ਇਹਨਾਂ ਨੇ ਇਲਾਜ ਸ਼ੁਰੂ ਕਰਤਾ ਮੇਰੇ ਪੁੱਤ ਦਾ ਕਿੰਨਾ ਕੁ ਖਰਚਾ ਹੁੰਦਾ ਕੋਈ 60 ਤੋਂ 67000 ਰੁ ਕਿੰਨਾ ਖਰਚ ਹੋਇਆ 70000 ਰੁਪਏ ਲੱਗ ਗਏ ਮੇਰਾ ਉਦੋਂ ਅਜੇ ਪਤਾ ਨਹੀਂ ਅਜੇ ਤਿੰਨ ਕਿ ਸੁੱਟੀ ਦਿੰਦੇ ਨੇ ਤੇ ਮੈਂ ਅੱਜ ਵੀ ਸੁੱਟੀ ਮੰਗਣ ਦੀ ਮੈਂ ਕਿ ਮੈਂ ਆਪਣੇ ਘਰੇ ਜਾ ਕੇ ਕਿਤੇ ਕਿਹਦਾ ਕੰਮ-ਕੁਮ ਕਰੂੰਗੀ ਇੰਨਾ ਦੀ ਰੋਟੀ ਪਾਣੀ ਦਾ ਬਹੁਤ ਮਾਰਦਾ ਤਾਰੇ ਆਪਣੇ ਕਿੰਨੇ ਬੱਚੇ ਮੇਰੇ ਆਪਣੇ ਤਿੰਨ ਸੀ ਤਿੰਨਾਂ ਦੀ ਡੈਥ ਹੋ ਗਈ ਘਰ ਦਾ ਕਿਦਾਂ ਖਰਚ ਜਾਂਦਾ ਘਰ ਦਾ ਬਹੁਤ ਮਾਰਦਾ ਖਰਚਾ ਕਿੰਨਾ ਜੁੜਦਾ ਖਰਚਾ ਇਦਾਂ ਹੀ ਆ ਮੈਂ ਆਪ ਆਪਣੇ ਰੋਟੀ ਪਾਣੀ ਆਪਣੇ ਘਰਾਂ ਦੇ ਵਿੱਚ ਕੰਮ-ਕੁਮ ਕਰਕੇ ਆਪਣਾ ਤੇ ਕੀ ਆਪਣਾ ਰੋਟੀ ਪਾਣੀ ਚਲਾਉਣੀ ਆ ਕੀ ਕਹਿਣਾ ਚਾਹੁੰਦੇ ਹੋ ਤੁਹਾਨੂੰ ਮੈਂ ਬਸ ਇਹੋ ਚਾਹੁੰਦੀ ਆ ਕਿ ਚਲੋ ਜੋ ਮੇਰੀ ਮਾੜੀ ਮੋਟੀ ਮਾਇਸ ਤੋਂ ਨਹੀਂ ਮੇਰੇ ਬੱਚਿਆਂ ਨੇ ਮੇਰੇ ਬੱਚੇ ਪਾਲਦੇ ਨੇ ਮੇਰਾ ਦੁਨੀਆ ਤੇ ਨਾਮ ਰਹਿ ਜਾਊਗਾ ਕਹਿਣਾ ਇਹ ਵਈ ਇਹ ਇਹ ਬਾਹਰ ਨਿਕਲ ਗਿਆ ਸਰੇ ਸਾਥ ਕੋਈ ਨਾ ਤੇ ਮੈਂ ਕੰਮ ਤੇ ਚੱਲਿਆ ਮੈਨੂੰ ਬੰਦੇ ਕਿਸ ਨੇ ਆਵਾਜ਼ ਮਾਰੀ ਆਨੇ ਤੇਰਾ ਪੋਤਾ ਕਿੱਥੇ ਮੈਂ ਆਇਆ ਠਿਕ ਦਿਣਾ ਆ ਪੰਦਤ ਕਾ ਆਇਆ ਸਾਰਾ ਕੁੱਤਿਆਂ ਨੇ ਖਾ ਲਿਆ ਆਈ ਉਹ ਉਹ ਮੈਨੂੰ ਬਾਹਰ ਕੇ ਸਕੂਟਰ ਤੇ ਲੈ ਗਿਆ ਉੱਥੇ ਜਾ ਕੇ ਵੇਖਿਆ ਤਾਂ ਗਾੜੀ ਉਹ ਪੰਡਤ ਬੰਨ ਕੇ ਲਈ ਆਉਂਦੇ ਅਹੀਂ ਜਾ ਕੋਥੇ ਮੈਂ ਉੱਥੇ ਜਾ ਕੇ ਤਿੰਨ ਚਾਰ ਕੁੱਤੇ ਨਿਕਲੇ ਝੋਨੇ ਦੇ ਵਿੱਚੋਂ ਹੀ ਲੀੜਾ ਕਪੜਾ ਸਾਬੇ ਦਾ ਪਾੜ ਪੂੜ ਸਾਰਾ ਘਰ ਦਾ ਲੀੜਾ ਲੀੜਾ ਬਸ ਇੱਥੇ ਅਹੀਂ ਘਰ ਆਇਆ ਤੇ ਘਰੋਂ ਚੋਕੇ ਲੋਕੀ ਲੈ ਆਈ ਗੱਡੀ ਆ ਗਈ ਲੈ ਗਿਆ ਕੋਈ ਸ਼ਾਇ ਕਰੀ ਸ਼ਾਇ ਕਰੀ ਪਾਣੀ ਕਰੀਆ ਕਰੀ ਫੇ ਇੱਥੇ ਤੇ ਜੇ ਥਾਂ ਲੈ ਕੇ ਦਸ ਕਰਾਇਆ ਹਾਂਜੀ ਬਲੋ ਜੀ ਤੱਕ ਕਾਂਦੇ ਨਾਲ ਪਾਈ ਬਹੁ ਮਾਰੇ ਰਹੇ ਆ ਮੁਰ ਤੋਂ ਮਾਰੇ ਰਹੇ ਆ ਹਾਂਜੀ ਜੋਤੀਆਂ ਬੋਟਰ ਉੱਠਿਆ ਕੰਮ ਕਰਨ ਵਾਲੇ ਹੋਏ ਉਹ ਮੁੱਕ ਗਏ ਆ ਉਹ ਮੁੱਕਿਆ ਤਾਂ ਬਾਅਦ ਮੇਰਾ ਵੀ ਤੀਜੀ ਿਆਲ ਮੈਨੂੰ ਟੀਵੀ ਹੋ ਗਈ ਆ ਤੇ ਮੈਂ ਵੀ ਮੰਜੀ ਦੇ ਰਾਣਾ ਤਨੂੰ ਪਤਾ ਜੀ ਮੈਂ ਹੁਣ ਕਿੰਨਾ ਕੰਮ ਕਰਨਾ ਹੈ ਇਹ ਦੀ ਤੀਜੀ ਿਆਲ ਹੋ ਗਈ ਤਾਂ ਹੁਣ ਫੇਰ ਮੇਰਾ ਜਿੱਦਾਂ ਦਾ ਆ ਇਹ ਹਮ ਇਹਨੂੰ ਲੈਂਦਾ ਉਹਦੋਂ ਦਾ ਫੇਰ ਮੈਂ ਇੱਥੇ ਟਾਈਫੈਡ ਬੁਖਾਰ ਹੋ ਗਿਆ ਮੈਨੂੰ ਜਿਹੜੀ ਹੁਣ ਮੇਰਾ ਮੰਗਣ ਦੇ ਵਾਲੇ 12-13000 ਦਾ 13000 ਖਰਚਾ ਇੱਥੇ ਆਇਆਗਾ